ਇਸ ਘਟਨਾ ਬਾਰੇ ਸੁਣ ਕੇ ਤੁਹਾਡਾ ਪਰਮਾਤਮਾ ਦੇ ਉੱਪਰ ਵਿਸ਼ਵਾਸ ਜਿਹੜਾ ਹੋਰ ਵੀ ਜ਼ਿਆਦਾ ਦ੍ਰਿੜ ਹੋ ਜਾਏਗਾ ਤੇ ਅੰਮ੍ਰਿਤ ਦੀ ਸ਼ਕਤੀ ਦੇ ਬਾਰੇ ਤੁਹਾਨੂੰ ਹੋਰ ਵੀ ਜ਼ਿਆਦਾ ਗਹਿਰਾਈ ਦੇ ਨਾਲ ਜਾਣਨ ਨੂੰ ਮਿਲੇਗਾ। ਇਹ ਘਟਨਾ ਭਾਈ ਭਗਵੰਤ ਸਿੰਘ ਲੁਧਿਆਣਾ ਵਾਲਿਆਂ ਨੇ ਆਪਣੀ ਜ਼ੁਬਾਨੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਜਿਸ ਵੇਲੇ ਉਹ ਆਸਟ੍ਰੇਲੀਆ ਸਨ, ਉਸ ਸਮੇਂ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ। ਉੱਥੋਂ ਦਾ ਇੱਕ ਪੰਜਾਬੀ ਪਰਿਵਾਰ ਜੋ ਕਿ ਭਾਰਤ ਦਾ ਰਹਿਣ ਵਾਲਾ ਸੀ, ਉੱਥੇ ਉਹਨਾਂ ਦਾ ਕਾਫੀ ਵੱਡਾ ਕਾਰੋਬਾਰ ਸੀ। ਪਰਿਵਾਰ ਬਹੁਤ ਵੱਡਾ ਅਤੇ ਖੁਸ਼ਹਾਲ ਸੀ, ਪਰ ਪਰਿਵਾਰ ਦੇ ਵਿੱਚ ਇੱਕ ਬਹੁਤ ਵੱਡਾ ਦੁੱਖ ਸੀ। ਪਰਿਵਾਰ ਦੇ ਤਿੰਨ ਭਰਾਵਾਂ ਦੇ ਵਿੱਚੋਂ ਇੱਕ ਭਰਾ ਨੂੰ ਜਾਨਲੇਵਾ ਦੁੱਖ ਨੇ ਆ ਘੇਰਿਆ ਸੀ। ਉਸ ਦੇ ਫੇਫੜੇ ਖਰਾਬ ਹੋ ਗਏ ਸੀ ਤੇ ਇੱਕ ਬਹੁਤ ਹੀ ਭਿਆਨਕ ਬਿਮਾਰੀ ਉਸ ਨੂੰ ਲੱਗ ਗਈ ਸੀ। ਬਿਮਾਰੀ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਡਾਕਟਰਾਂ ਨੇ ਉਸ ਨੂੰ ਸਾਫ਼ ਤੌਰ 'ਤੇ ਕਹਿ ਦਿੱਤਾ ਕਿ ਉਸ ਦੇ ਫੇਫੜੇ 80% ਤੱਕ ਡੈਮੇਜ ਹੋ ਚੁੱਕੇ ਹੈ ਤੇ ਰਿਪੋਰਟਾਂ ਵੀ ਸਾਫ਼ ਦੱਸ ਰਹੀਆਂ ਸੀ ਕਿ ਉਸ ਦੇ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ, ਜਿਸ ਕਰਕੇ ਉਸ ਨੂੰ ਸਾਹ ਲੈਣਾ ਬਹੁਤ ਹੀ ਜ਼ਿਆਦਾ ਔਖਾ ਹੋ ਰਿਹਾ ਸੀ। ਸਾਹ ਔਖੇ ਆਉਣ ਕਰਕੇ ਉਸ ਦੇ ਮੋਢਿਆਂ ਦੇ ਉੱਤੇ ਹਮੇਸ਼ਾ ਹੀ ਇੱਕ ਸਿਲੰਡਰ ਲਟਕਾਇਆ ਹੁੰਦਾ ਸੀ, ਜਿਸ ਨਾਲ ਕਿ ਉਹ ਸਾਹ ਲੈ ਸਕੇ। ਜਦੋਂ ਵੀ ਇਨਸਾਨ ਹਾਰ ਜਾਂਦਾ ਹੈ ਤਾਂ ਉਸ ਨੂੰ ਹੋਰ ਕੋਈ ਦਰ ਨਹੀਂ ਦਿਖਦਾ ਸਿਵਾਏ ਪਰਮਾਤਮਾ ਦੇ ਦਰ ਤੋਂ। ਉਸ ਬੱਚੇ ਨੂੰ ਲੈ ਕੇ ਮਾਪੇ ਜਿਹੜੇ ਨੇ, ਭਾਵ ਆਪਣੇ ਪੁੱਤਰ ਨੂੰ ਲੈ ਕੇ ਮਾਪੇ ਨਾਲ ਦੇ ਹੀ ਇੱਕ ਗੁਰੂ ਘਰ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਕਹਿੰਦੇ ਨੇ ਕਿ ਬਾਬਾ ਜੀ, ਅਸੀਂ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾਉਣੇ ਆ। ਤਾਂ ਬਾਬਾ ਜੀ ਪੁੱਛਣ ਲੱਗੇ ਕਿ ਖੁਸ਼ੀ 'ਚ ਜਾਂ ਫਿਰ ਦੁੱਖ 'ਚ? ਤਾਂ ਕਹਿਣ ਲੱਗੇ ਕਿ ਸਾਡੇ ਪੁੱਤਰ ਨੂੰ ਇਸ ਤਰ੍ਹਾਂ ਦੀ ਤਕਲੀਫ ਹੈ, ਜਿਸ ਕਰਕੇ ਅਸੀਂ ਅਖੰਡ ਪਾਠ ਸਾਹਿਬ ਰਖਵਾਉਣਾ ਚਾਹੁੰਦੇ ਹਾਂ। ਤਾਂ ਬਾਬਾ ਜੀ ਕਹਿਣ ਲੱਗੇ ਕਿ ਅਖੰਡ ਪਾਠ ਸਾਹਿਬ ਦੀ ਸਾਡੇ ਗੁਰੂ ਨੂੰ ਲੋੜ ਨਹੀਂ, ਅਖੰਡ ਪਾਠ ਸਾਹਿਬ ਦੀ ਤੁਹਾਡੇ ਪੁੱਤਰ ਨੂੰ ਲੋੜ ਹੈ। ਤਾਂ ਮਾਪਿਆਂ ਦੇ ਵੱਲੋਂ ਢੇਰੀ ਡਾਲਰਾਂ ਦੀ ਕੱਢ ਕੇ ਬਾਬੇ ਨੂੰ ਦਿੱਤੀ ਜਾ ਰਹੀ ਸੀ। ਤਾਂ ਬਾਬਾ ਜੀ ਕਹਿਣ ਲੱਗੇ ਕਿ ਇਹਨਾਂ ਡਾਲਰਾਂ ਦੀ ਲੋੜ ਸਾਨੂੰ ਨਹੀਂ ਹੈ, ਇਹਨਾਂ ਡਾਲਰਾਂ ਦੀ ਲੋੜ ਕਿਸੇ ਨੂੰ ਵੀ ਨਹੀਂ ਹੈ। ਜਿਵੇਂ ਹੁਣ ਤੁਹਾਡੇ ਕੋਲ ਡਾਲਰ ਹੈ, ਤੁਸੀਂ ਚਾਹੁੰਦੇ ਤਾਂ ਇਹ ਡਾਲਰ ਦੇ ਕੇ ਆਪਣੇ ਪੁੱਤਰ ਦਾ ਇਲਾਜ ਕਰਾ ਸਕਦੇ ਸੀ, ਪਰ ਤੁਹਾਡੇ ਕੋਲ ਇਲਾਜ ਨਹੀਂ ਹੋਇਆ, ਇਸ ਕਰਕੇ ਇਹ ਡਾਲਰ ਮੈਨੂੰ ਨਾ ਦਿਓ। ਬਾਬਾ ਜੀ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਸੀ ਤੇ ਪਰਿਵਾਰ ਵਾਲੇ ਚੁੱਪ ਧਰ ਕੇ ਬੈਠ ਗਏ। ਇੰਨੇ ਨੂੰ ਉਹ ਮੁੰਡਾ ਖੁਦ ਹੀ ਉੱਠਿਆ ਤੇ ਬੋਲਿਆ ਕਿ ਬਾਬਾ ਜੀ, ਤੁਸੀਂ ਮੇਰੇ ਵਾਸਤੇ ਅਰਦਾਸ ਕਰ ਦਿਓ, ਮੇਰੇ ਤੋਂ ਇੰਨੀ ਪੀੜਾ ਸਹਾਰੀ ਨਹੀਂ ਜਾਂਦੀ। ਬਾਬਾ ਜੀ ਕਹਿਣ ਲੱਗੇ, ਤੂੰ ਉਹੀ ਹੈ ਜਿਸ ਨੂੰ ਇਹ ਸਾਰੀ ਤਕਲੀਫ ਹੈ? ਤਾਂ ਨੌਜਵਾਨ ਕਹਿਣ ਲੱਗਿਆ ਕਿ ਹਾਂਜੀ, ਮੈਂ ਉਹੀ ਹਾਂ, ਮੈਨੂੰ ਹੀ ਫੇਫੜਿਆਂ ਦੀ ਦਿੱਕਤ ਹੈ। ਬਾਬਾ ਜੀ ਕਹਿਣ ਲੱਗੇ ਕਿ ਦਾੜ੍ਹੀ ਨਾ ਕਟਵਾਈ, ਦਾੜ੍ਹੀ ਸਾਡਾ ਸਿੱਖੀ ਸਰੂਪ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਖੰਡੇ ਬਾਟੇ ਦੀ ਪੌਲ ਜਿਹੜੀ ਹੈ ਛਕਾਈ ਗਈ ਸੀ, ਸਿੰਘ ਸਜਾਏ ਗਏ ਸੀ ਤੇ ਕੇਸਾਂ ਨੂੰ ਕਤਲ ਕਰਾਉਣ ਤੋਂ ਵੀ ਰੋਕਿਆ ਗਿਆ ਸੀ, ਜਿਸ ਕਰਕੇ ਤੁਸੀਂ ਆਪਣੀ ਦਾੜ੍ਹੀ ਰੱਖੋ ਤੇ ਕੇਸ ਵੀ ਕਤਲ ਨਾ ਕਰਾਓ। ਇਹ ਸੁਣ ਕੇ ਨੌਜਵਾਨ ਨੇ ਹਾਂਜੀ ਦੇ ਵਿੱਚ ਜਵਾਬ ਦਿੱਤਾ ਤੇ ਬਾਬਾ ਜੀ ਕਹਿਣ ਲੱਗੇ ਕਿ 13 ਦਿਨ ਬਾਅਦ ਮੱਸਿਆ ਵਾਲੇ ਦਿਨ ਗੁਰੂ ਘਰ ਦੇ ਵਿੱਚ ਅੰਮ੍ਰਿਤ ਛਕਾਇਆ ਜਾਣਾ, ਤੁਸੀਂ ਦੋਵੇਂ ਪਤੀ ਪਤਨੀ ਅੰਮ੍ਰਿਤ ਛਕ ਲਓ। ਤਾਂ ਉਸ ਨੌਜਵਾਨ ਨੇ ਤੇ ਉਸਦੀ ਪਤਨੀ ਨੇ ਹਾਂਜੀ ਦੇ ਵਿੱਚ ਜਵਾਬ ਦਿੱਤਾ। ਬਾਬਾ ਜੀ ਨੇ ਅਰਦਾਸ ਕੀਤੀ ਤੇ ਨੌਜਵਾਨ ਨੂੰ ਘਰ ਤੋਰ ਦਿੱਤਾ। ਦੇਖਦੇ ਹੀ ਦੇਖਦੇ ਕਰੀਬ 5 ਦਿਨ ਬਾਅਦ ਨੌਜਵਾਨ ਦਾ ਜਿਹੜਾ ਸਿਲੰਡਰ ਹੈ ਉਤਰਨ ਵਾਲਾ ਹੋ ਗਿਆ। ਭਾਵ ਨੌਜਵਾਨ ਹੁਣ ਕਈ ਕਈ ਘੰਟੇ ਬਿਨਾਂ ਸਿਲੰਡਰ ਤੋਂ ਸਾਹ ਲੈ ਪਾ ਰਿਹਾ ਸੀ, ਪਰ ਉਹ ਅਜੇ ਵੀ ਸਿਲੰਡਰ ਨੂੰ ਉਤਾਰ ਨਹੀਂ ਰਿਹਾ ਸੀ, ਕਿਉਂਕਿ ਜਦੋਂ ਉਹਨੂੰ ਸਾਹ ਚੜ੍ਹ ਜਾਂਦਾ ਸੀ ਤਾਂ ਉਸਨੂੰ ਔਖਾ ਹੋ ਜਾਂਦਾ ਸੀ। ਕਰੀਬ 7 ਦਿਨਾਂ ਬਾਅਦ ਨੌਜਵਾਨ ਦਾ ਜਿਹੜਾ ਸਿਲੰਡਰ ਹੈ ਉਹ ਪੂਰੀ ਤਰੀਕੇ ਦੇ ਨਾਲ ਉਤਰ ਜਾਂਦਾ, ਜਿਸ ਤੋਂ ਬਾਅਦ 13ਵਾਂ ਦਿਨ ਆਉਂਦਾ ਹੈ ਤੇ 13ਵੇਂ ਦਿਨ ਦੋਵੇਂ ਪਤੀ ਪਤਨੀ ਜਿਹੜੇ ਨੇ ਗੁਰੂ ਘਰ ਦੇ ਵਿੱਚ ਜਾਂਦੇ ਆ ਤੇ ਅੰਮ੍ਰਿਤ ਛਕਣ ਦੀ ਜਿਹੜੀ ਰਸਮ ਹੈ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਬਾਬਾ ਜੀ ਦੇ ਵੱਲੋਂ ਉਸ ਨੌਜਵਾਨ ਦੇ ਮੂੰਹ ਦੇ ਉੱਪਰ ਜੋ ਕਹਿ ਲਓ ਕਿ ਖੰਡੇ ਬਾਟੇ ਦੀ ਪੋਲ ਵਾਲਾ ਅੰਮ੍ਰਿਤ ਛਿੜਕਿਆ ਜਾਂਦਾ ਹੈ, ਜਿਸ ਨੂੰ ਚੂਲਾ ਵੀ ਕਿਹਾ ਜਾਂਦਾ ਹੈ, ਤਾਂ ਉਦੋਂ ਹੀ ਨੌਜਵਾਨ ਜਿਹੜਾ ਉੱਥੇ ਕੰਬਣ ਲੱਗ ਜਾਂਦਾ ਹੈ ਤੇ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਮਾਪੇ ਡਰ ਜਾਂਦੇ ਹੈ, ਪਤਨੀ ਵੀ ਕਾਫੀ ਜ਼ਿਆਦਾ ਡਰ ਜਾਂਦੀ ਹੈ ਤੇ ਮੌਕੇ ਦੇ ਉੱਤੇ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਪਿੱਛੋਂ ਮਾਂ ਪਿਓ ਆਉਂਦੇ ਆ ਤੇ ਬਾਬਾ ਜੀ ਦੇ ਕੋਲ ਆਉਂਦੇ ਆ ਕਿ ਬਾਬਾ ਜੀ ਅਰਦਾਸ ਕਰੋ ਸਾਡਾ ਬੱਚਾ ਬਚ ਜਾਵੇ। ਬਾਬਾ ਜੀ ਕਹਿਣ ਲੱਗੇ ਕਿ ਪਰਮਾਤਮਾ ਨੇ ਇੱਥੇ ਤੱਕ ਲਿਆਂਦਾ ਤਾਂ ਅੱਗੇ ਵੀ ਉਹੀ ਰਖਵਾਲਾ ਹੈ, ਫਿਕਰ ਨਾ ਕਰੋ। ਕੁਝ ਦੇਰ ਬਾਅਦ ਡਾਕਟਰ ਬਾਹਰ ਆਉਂਦੇ ਆ ਤੇ ਦੱਸਦੇ ਆ ਕਿ ਇਹ ਤਾਂ ਬਿਲਕੁਲ ਠੀਕ ਹੈ ਤੇ ਇਸ ਦੀਆਂ ਰਿਪੋਰਟਾਂ ਵੀ ਬਿਲਕੁਲ ਨਾਰਮਲ ਹੈ। ਤਾਂ ਫਿਰ ਪਰਿਵਾਰ ਵਾਲੇ ਪੁਰਾਣੀਆਂ 80% ਫੇਫੜੇ ਦੇ ਖਰਾਬ ਹੋਣ ਵਾਲੀਆਂ ਰਿਪੋਰਟਾਂ ਦਿਖਾਉਂਦੇ ਆ ਤੇ ਫਿਰ ਤਾਜ਼ੀਆਂ ਰਿਪੋਰਟਾਂ ਦੇਖਿਆ ਜਾਂਦਾ ਕਿ ਇੱਕ ਦੇ ਵਿੱਚ ਤਾਂ 100% ਫੇਫੜੇ ਜਿਹੜੇ ਆ ਬਿਲਕੁਲ ਠੀਕ ਹੈ ਤੇ ਦੂਜੇ ਦੇ ਵਿੱਚ 80% ਤੱਕ ਫੇਫੜੇ ਡੈਮੇਜ ਹੁੰਦੇ ਆ। ਮਾਪੇ ਹੈਰਾਨ ਹੋ ਜਾਂਦੇ ਆ, ਡਾਕਟਰ ਵੀ ਹੈਰਾਨ ਹੋ ਜਾਂਦੇ ਆ ਕਿ ਇੰਨਾ ਵੱਡਾ ਚਮਤਕਾਰ ਕਿਵੇਂ ਹੋ ਸਕਦਾ ਹੈ। ਨੌਜਵਾਨ ਨੂੰ ਘਰ ਲਿਜਾਇਆ ਗਿਆ, ਕੋਈ ਵੀ ਦਿੱਕਤ ਨਹੀਂ ਸੀ, ਸਿਰਫ ਇੱਕ ਬੀਪੀ ਦੀ ਸਮੱਸਿਆ ਦੱਸੀ ਗਈ ਸੀ, ਜਿਸ ਕਰਕੇ ਉਸ ਨੂੰ ਦਵਾਈ ਦਿੱਤੀ ਗਈ ਤੇ ਉਸ ਨੂੰ ਚੱਕਰ ਆ ਗਏ। ਮਾਪੇ ਉਸੇ ਹੀ ਦਿਨ ਘਰੋਂ ਦੇਗ ਬਣਾ ਕੇ ਗੁਰੂ ਘਰ ਫਿਰ ਤੋਂ ਗਏ ਤੇ ਉੱਥੇ ਜਾ ਕੇ ਮੱਸਿਆ ਦਾ ਦਿਨ ਸੀ ਤਾਂ ਬਾਬਾ ਜੀ ਨੇ ਇਸ ਘਟਨਾ ਨੂੰ ਸਾਰੀ ਸੰਗਤ ਦੇ ਨਾਲ ਸਾਂਝਾ ਕੀਤਾ, ਜਿਸ ਤੋਂ ਬਾਅਦ ਕਿ ਪਰਮਾਤਮਾ ਦੇ ਉੱਤੇ ਸੰਗਤਾਂ ਦਾ ਵਿਸ਼ਵਾਸ ਜਿਹੜਾ ਹੋਰ ਵੀ ਜ਼ਿਆਦਾ ਦ੍ਰਿੜ ਹੋ ਜਾਂਦਾ। ਉੱਥੇ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਵੀ ਜਿਹੜੀ ਇਸ ਪਰਿਵਾਰ ਦੇ ਵੱਲੋਂ ਕੀਤੀ ਗਈ ਤੇ ਨਾਲ ਹੀ ਬਾਬਾ ਜੀ ਦਾ ਸ਼ੁਕਰਾਨਾ ਵੀ ਕੀਤਾ ਗਿਆ ਤੇ ਫਿਰ ਕੁਝ ਦਿਨ ਬਾਅਦ ਅਖੰਡ ਪਾਠ ਸਾਹਿਬ ਦੇ ਪਾਠ ਜਿਹੜੇ ਨੇ ਆਰੰਭ ਕਰਾਏ ਗਏ, ਬਹੁਤ ਧੂਮਧਾਮ ਦੇ ਨਾਲ ਭੋਗ ਵੀ ਪਾਏ ਗਏ, ਜਿਸ ਤੋਂ ਬਾਅਦ ਕਰੀਬ 1 ਸਾਲਾਂ ਤੱਕ ਇਸ ਪਰਿਵਾਰ ਦੇ ਵੱਲੋਂ ਹਰ ਮੱਸਿਆ ਦੇ ਉੱਪਰ ਗੁਰੂ ਘਰ ਦੇ ਵਿੱਚ ਦੇਗ ਦੀ ਸੇਵਾ ਕੀਤੀ ਗਈ ਤੇ ਨਾਲ ਹੀ ਗਰੀਬਾਂ ਦੇ ਵਿੱਚ ਵੀ ਜਿਹੜਾ ਕਹਿ ਲਓ ਕਿ ਲੋੜ ਦੀਆਂ ਚੀਜ਼ਾਂ ਵੰਡਣੀਆਂ ਸ਼ੁਰੂ ਕੀਤੀਆਂ ਗਈਆਂ। ਤੇ ਅੱਜ ਇਹ ਨੌਜਵਾਨ ਇੱਕ ਬਹੁਤ ਹੀ ਚੰਗਾ ਨੌਜਵਾਨ ਬਣਿਆ ਹੋਇਆ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦਾ। ਤਾਂ ਕਦੇ ਵੀ ਪਰਮਾਤਮਾ ਦੇ ਉੱਤੇ ਸ਼ੱਕ ਨਹੀਂ ਕਰਨਾ, ਪਰਮਾਤਮਾ ਤੁਹਾਡੇ ਹਮੇਸ਼ਾ ਹੀ ਅੰਗ ਸੰਗ ਰਹਿੰਦਾ। ਤੁਸੀਂ ਵਿਸ਼ਵਾਸ ਕਰੋਗੇ, ਪਰਮਾਤਮਾ ਤੁਹਾਡਾ ਵਿਸ਼ਵਾਸ ਕਦੇ ਵੀ ਟੁੱਟਣ ਨਹੀਂ ਦੇਗਾ।